ਫਗਵਾੜਾ ਦੇ ਪੋਸ਼ ਇਲਾਕੇ ਹਰਗੋਬਿੰਦ ਨਗਰ ਦੇ ਵਿੱਚ ਦੋ ਲੁਟੇਰੇ ਨੇ ਬੁਟੀਕ ਨੂੰ ਨਿਸ਼ਾਨਾ ਬਣਾਉਂਦੇ ਹੋਏ ਅੱਖਾਂ ਦੇ ਵਿੱਚ ਕੁਝ ਜ਼ਹਿਰੀਲੀ ਸਪਰੇਅ ਪਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਨੇ। ਵਾਰਦਾਤ ਸੰਬੰਧੀ ਜਾਣਕਾਰੀ ਦਿੰਦੀ ਹੋਈ ਬੁਟੀਕ ਦੇ ਰਿਸ਼ਤੇਦਾਰ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰ ਦੀ ਬੁਟੀਕ ਹਰਗੋਬਿੰਦ ਨਗਰ ਦੇ ਵਿੱਚ ਹੈ ਅਤੇ ਦੋ ਨੌਜਵਾਨ ਆਏ ਤੇ ਅੱਖਾਂ ਦੇ ਵਿੱਚ ਕੁਝ ਜ਼ਹਿਰੀਲੀ ਸਪਰੇਅ ਪਾ ਕੇ ਸੋਨੇ ਦਾ ਕੜਾ ਤੇ ਚੈਨ ਤੋਂ ਇਲਾਵਾ ਨਕਦੀ ਲੈ ਕੇ ਮੌਕੇ ਤੋਂ ਫਰਾਰ ਹੋ ਗਏ, ਜਿਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ ਗਈ ਹੈ।
ਇੱਥੇ ਨਾ ਇੱਕ ਸਾਡੇ ਰਿਸ਼ਤੇਦਾਰਾਂ ਦੀ ਇੱਥੇ ਬੁਟੀਕ ਹੈਗੀ ਆ ਹਰਗੋਬਿੰਦ ਨਗਰ ਦੇ ਵਿੱਚ, ਤੇ ਉੱਥੇ ਅੱਜ ਕੋਈ ਲੁੱਟ ਖੋਹ ਕਰਨ ਵਾਲੇ ਆਏ ਆ। ਉਹਨਾਂ ਨੇ ਉਹਨਾਂ ਦੇ ਜਿਹੜੇ ਸਾਡੀ ਰਿਸ਼ਤੇਦਾਰ ਸੀਗੀ, ਲੇਡੀ ਸੀਗੇ, ਤੇ ਹੈਪੀ ਕਰਕੇ ਕਹਿੰਦੇ ਅਸੀਂ ਇਹਨੂੰ, ਉਹਦੇ ਸਿਰ ਦੇ ਵਿੱਚ ਛੁਰਾ ਮਾਰਿਆ ਤੇ ਮਿਰਚਾਂ ਦੀ ਸਪਰੇਅ ਕੀਤੀ ਉਹਨਾਂ ਨੇ।
ਅੱਛਾ ਜੀ।
ਸਪਰੇਅ ਕਰਕੇ ਉਸ ਤੋਂ ਬਾਅਦ ਇੱਕ ਕੜਾ ਲੈ ਕੇ ਲਾਹ ਗਏ, ਇੱਕ ਗਲੇ ਚੋਂ ਚੈਨ ਲੈ ਗਏ ਜੀ।
ਹੂੰ ਹੂੰ
ਤੇ ਪੈਸੇ ਵੀ ਲੈ ਕੇ ਗਏ ਆ। ਇਹ ਕਲੀਅਰ ਨਹੀਂ ਹੈ ਕਿੰਨੇ ਪੈਸੇ ਲਗਾਏ, ਕਿੰਨੇ ਨਹੀਂ ਲਗਾਏ।
ਓਕੇ।
ਕਿੰਨੇ ਚੋਰ ਸੀਗੇ ਇਹ?
ਇਹ ਦੋ ਜਣੇ ਜੀ, ਜਿੱਦਾਂ ਦੱਸਣ ਮੁਤਾਬਕ ਦੋ ਜਣੇ ਸੀਗੇ। ਅਸੀਂ ਤਾਂ ਉਹਦੇ ਹੈ ਜੀ।
ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਇਹ ਭੱਜੇ ਪੈਦਲ ਆ, ਆਏ ਪਤਾ ਨਹੀਂ ਕਾਹਤੇ ਆ।
ਅੱਛਾ ਜੀ, ਤੇ ਕਿਹੜੇ ਏਰੀਆ ਵਿੱਚ ਵਾਰਦਾਤ ਹੋਈ ਸੀ ਇਹ?
ਹਾਂਜੀ, ਇਹ ਹਰਗੋਬਿੰਦ ਨਗਰ ਪੈ ਜਾਂਦਾ ਜੀ, ਵਿੱਚ ਪੈਲਸ ਦੀ ਬੈਕ ਸਾਈਡ ਪੈਂਦੀ ਜੀ ਇਹ।
ਅੱਛਾ ਜੀ, ਤੇ ਇਹਨਾਂ ਨੂੰ ਕੌਣ ਲੈ ਕੇ ਆਇਆ ਲੇਡੀਜ਼ ਨੂੰ ਇੱਥੋਂ?
ਹਾਂਜੀ, ਇਹ ਮੈਨੂੰ ਹਜੇ ਇਸ ਬਾਰੇ ਨਹੀਂ ਪਤਾ ਲੱਗਾ ਕੋਈ ਵੀ, ਉੱਥੇ ਦੇ ਜਿਹੜੇ ਆਸ-ਪਾਸ ਵਾਲੇ ਉਹੀ ਲੈ ਕੇ ਆਏ ਆ, ਤੇ ਉਹ ਅੱਖਾਂ ਬਿਲਕੁਲ ਬੰਦ ਹੋ ਗਈਆਂ ਜਦੋਂ ਸਪਰੇਅ ਕੀਤੀ ਸੀਗੀ ਇਹਨਾਂ ਨੇ।
ਅੱਛਾ ਜੀ।
ਤੇ ਉਹ ਹਾਂਜੀ, ਇਹ ਬਾਅਦ ਅੱਧਾ ਘੰਟਾ ਹੋਇਆ ਸਰ।
ਕਿੰਨਾ ਕਿੰਨਾ ਟਾਈਮ ਹੋਇਆ ਘਟਨਾ ਹੋਈ ਨੂੰ ਇਹ? ਤੇ ਪੁਲਿਸ ਆਈ ਸੀ ਮੌਕੇ 'ਤੇ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ ਮੈਂ SHO ਸਾਹਿਬ ਨੂੰ, ਤੇ ਮੇਰੇ ਤੋਂ ਪਹਿਲੇ ਉਹੀ ਪਹੁੰਚ ਗਏ ਸੀਗੇ।
ਅੱਛਾ ਜੀ।
ਉੱਥੇ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਪੀੜਤ ਮਹਿਲਾ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ, ਅਸੀਂ ਇੱਥੇ ਮੌਜੂਦ ਹਾਂ ਜਿਹੜੀ ਪਹਿਨਾਵਾ ਬੁਟੀਕ ਹੈ। ਇੱਥੇ ਸਾਨੂੰ ਥੋੜ੍ਹੀ ਦਿਨ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬੁਟੀਕ ਦੇ ਅੰਦਰ ਵੜ ਕੇ ਦੋ ਲੜਕੀਆਂ ਨੇ ਸਨੈਚਿੰਗ ਕੀਤੀ ਹੈ ਤੇ ਉਹ ਵੈਰੀਫਾਈ ਕਰਨਾ ਹੈ ਸਰ।
ਸਰ, ਲੈ ਕੇ ਕੀ ਕੀ ਗਏ ਆ ਅੰਦਰੋਂ?
ਇੱਕ ਕੜਾ ਹੈ ਤੇ ਇੱਕ ਚੈਨ ਜਿਹੜੀ ਗਲੇ ਦੀ ਸੀ।
ਨਹੀਂ, ਵਾਰਦਾਤ ਕਿੱਦਣ ਹੋਈ ਹੈ ਜੀ ਇਹ?
ਹਾਂਜੀ,
ਇਹ ਕਿੱਦਣ ਤੁਸੀਂ ਕਿਹਾ ਵੀ?
ਹੁਣੇ ਹੋਈ ਆ ਜਸਟ ਅੱਜ ਹੀ, ਹਾਂਜੀ ਬਿਲਕੁਲ।
ਅੱਜ ਦਾ ਹੀ ਹੈ ਨਾ ਘਟਨਾ ਇਹ? ਤੇ CCTV ਦੇਖਿਆ, ਉਹਦੇ ਵਿੱਚ ਕੋਈ ਪਤਾ ਚੱਲ ਰਿਹਾ ਕੋਈ?
ਚੈੱਕ ਕਰ ਰਹੇ ਹਾਂ ਜੇ, CCTV ਟੀਮਾਂ ਲੱਗ ਗਈਆਂ ਦੇਖੇ ਉਹਨਾਂ ਨੂੰ।
ਕੀ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ?
ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਟਰੇਸ ਕਰੀਏ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਉਹਨਾਂ ਦੇ ਬਿਆਨ ਤੇ।
ਤੇ ਸਰ, ਸਪਰੇਅ ਕਿਹੜੀ ਸੀਗੀ? ਕਹਿੰਦੇ ਸਪਰੇਅ ਯੂਜ਼ ਹੋਈ ਹੈ ਕੋਈ ਅੰਦਰ।
ਉਹ ਵੈਰੀਫਾਈ ਕਰ ਰਹੇ ਹਾਂ, ਲੱਗ ਰਿਹਾ ਪੇਪਰ ਸਪਰੇਅ ਜਿੱਦਾਂ ਸਮੈਲ ਆ ਰਹੀ ਹੈ।
ਤੇ ਦੋ।
ਕਿੰਨੇ ਕਿੰਨੇ ਨੌਜਵਾਨਾਂ ਨੇ ਇਹਨੂੰ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀ?
ਉਹਨਾਂ ਦੇ ਬਿਆਨ ਮੁਤਾਬਕ ਦੋ ਲੜਕੇ ਆਏ ਆ ਪੈਦਲ, ਬਿਲਕੁਲ ਪੈਦਲ ਆਏ।
ਇਹ ਪੈਦਲ ਆਏ ਆ ਜਾਂ ਕਿਸੇ?
ਠੀਕ ਹੈ ਜੀ।
ਠੀਕ ਹੈ ਜੀ, thank you.
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ। Bureau report, Star News.